ਜਿਹੜੀ ਲੈਂਡ ਪੂਲਿੰਗ ਦੀ ਨੀਤੀ ਆਈ ਸੀ ਕਿ ਉਹ ਕੱਲ ਸਾਰਿਆਂ ਨੂੰ ਉਸ ਖਬਰ ਦਾ ਪਤਾ ਲੱਗ ਚੁੱਕਿਆ ਕਿ ਵਾਪਸ ਹੋ ਚੁੱਕੀ ਆ। ਖਾਸ ਕਰਕੇ ਮੈਨੂੰ ਜਿਹੜੀ ਸਭ ਤੋਂ ਵੱਡਾ ਭਵਿੱਖ ਲੱਗਦੇ ਨੇ ਕਿ ਨੌਜਵਾਨੀ ਹੁੰਦੇ ਨੇਗੇ ਮੈਂ ਨੌਜਵਾਨਾਂ ਨਾਲ ਗੱਲਾਂ ਕਰਨੀਆਂ ਨੇ ਤੇ ਸਾਰੇ ਭੈਣ ਭਰਾਵਾਂ ਨਾਲ ਗੱਲਾਂ ਵਰਤਾਂ ਕਰਨੀਆਂ ਨੇ 2-4 ਮਿੰਟ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਏ ਨੇਗੇ ਉਹਦੇ ਬਾਰੇ ਵੱਖ-ਵੱਖ ਸਾਰਿਆਂ ਦੇ ਕੱਲ ਦੇ ਆਪਣੇ ਕਿਸਾਨ ਜਥੇਬੰਦੀਆਂ ਦੇ ਵੱਖ-ਵੱਖ ਜਿਹੜੇ ਬਿਆਨ ਆਈ ਜਾਂਦੇ ਨੇਗੇ ਕਿ ਸਾਡੇ ਕਿਸਾਨ ਜਥੇਬੰਦੀਆਂ ਦੀ ਜਿਹੜੀ ਹੁਣ ਮੁੱਖ ਮੰਗ ਆ ਇਹੀ ਆ ਕਿ ਇਹਨੂੰ ਵਿਧਾਨ ਸਭਾ ਦੇ ਵਿੱਚ ਨੋਟੀਫਿਕੇਸ਼ਨ ਲਿਆ ਕੇ ਨੂੰ ਰੱਦ ਕੀਤਾ ਜਾਵੇ ਕਿਉਂਕਿ ਸਰਕਾਰ ਬੜੀ ਡਰਾਮੇਵਾਜ਼ ਆ ਪਹਿਲਾਂ ਵੀ ਬੜੇ ਬਰੀ ਇਹ ਜੂ ਟਰਨਾ ਮਾਰਦੀ ਆ ਇਹਨਾਂ ਤੇ ਅਸੀਂ ਕਿਸੇ ਪ੍ਰਕਾਰ ਦਾ ਜਿਹੜਾ ਯਕੀਨ ਨਹੀਂ ਕਰ ਸਕਦੇ ਇਹ ਸਾਡੇ ਜਥੇਬੰਦੀ ਦੀ ਮੁੱਖ ਮੰਗ ਆ ਹੁਣ ਮੈਂ ਜਿਹੜੀ ਲੈਂਡ ਪੁਲਿੰਗ ਦੀ ਨੀਤੀ ਆ ਰਹੀ ਆ ਮੈਂ ਵੱਖ-ਵੱਖ ਕੱਲ ਲੀਡਰਾਂ ਦੇ ਕੱਲ ਦੇ ਬਿਆਨ ਦੇਖ ਰਹੇ ਆ ਸਮਝਣ ਵਾਲੀ ਗੱਲ ਆ ਪੰਜਾਬ ਦੇ ਲੋਕੋ ਪਲੀਜ਼ ਇਸ ਕਾਰਨ ਨੂੰ ਸਮਝਣਾ ਜਿਹੜੇ ਵੱਖ-ਵੱਖ ਲੀਡਰਾਂ ਦੇ ਮੈਂ ਬਿਆਨ ਦੇਖ ਰਹੇ ਆ ਖਾਸ ਕਰਕੇ ਰਾਜਨੀਤਿਕ ਪਾਰਟੀਆਂ ਦੇ ਬਿਆਨ ਦੇਖ ਰਹੇ ਆ ਮੈਂ ਉਹ ਰਾਜਨੀਤਿਕ ਪਾਰਟੀਆਂ ਕਾਹ ਰਹੀਆਂ ਨੇ ਅਸੀਂ ਐ ਕਰਤਾ ਜੀ ਅਸੀਂ ਉਹ ਕਰਤਾ ਜੀ ਉਹਨਾਂ ਰਾਜਨੀਤਿਕ ਪਾਰਟੀਆਂ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਸਰਕਾਰਾਂ ਪੰਜਾਬ ਦੇ ਵਿੱਚ ਆਉਂਦੀਆਂ ਜਾਂਦੀਆਂ ਰਹਿਣਗੀਆਂ ਕਿਸੇ ਨੇ ਪੰਜਾਬ ਦਾ ਨਹੀਂ ਸੋਚਣਾ ਇਹ ਗੱਲ ਧਿਆਨ ਨਾਲ ਆਪਣੇ ਦਿਮਾਗ ਦੇ ਵਿੱਚ ਬਿਠਾ ਲਿਓ ਇਹ ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ ਇਹ ਕਹਿ ਰਹੀਆਂ ਨੇ ਕਿ ਅਸੀਂ ਬੜਾ ਯੋਗਦਾਨ ਪਾਇਆ ਲੈਂਡ ਪੂਲਿੰਗ ਦੀ ਜਿਹੜੀ ਨੀਤੀ ਨੂੰ ਵਾਪਸ ਕਰਾਉਣ ਦੇ ਲਈ ਭਰਾਵੋ ਇਹਨਾਂ ਦੇ ਤੁਸੀਂ ਦੇਖ ਲਓ 2005 ਦੇ ਵਿੱਚ 2003 ਦੇ ਵਿੱਚ ਬੱਕ ਬੱਕ ਸਮੇਂ ਤੇ ਇਹਨਾਂ ਨੇ ਕਿਵੇਂ ਜ਼ਮੀਨਾਂ ਅਕਵਾਇਰ ਕਰੀਆਂ ਤੇ ਇਹਨਾਂ ਨੇ ਕਿਵੇਂ ਲੋਕਾਂ ਨੂੰ ਪਹਿਲਾਂ ਵੀ ਕੁੱਟਿਆ ਹੁਣ ਜਿਹੜੀ ਇਹ ਸਾਰਾ ਜਿਹੜੀ ਨੀਤੀ ਵੈਸੇ ਤਾਂ ਸਾਡੇ ਜਿਹੜੇ ਕਿਸਾਨ ਜਿੱਥੇ ਬੰਦੇ ਕਹਿ ਰਹੀਆਂ ਨੇ ਕਿ ਆ ਕਿ ਖੁਸ਼ ਹੋਣ ਦੀ ਜ਼ਰੂਰਤ ਨਹੀਂ ਇਹਨੂੰ ਵਿਧਾਨ ਸਭਾ ਦੇ ਵਿੱਚ ਲਿਆ ਕੇ ਨੋਟੀਫਿਕੇਸ਼ਨ ਜਾਰੀ ਕਰਕੇ ਫਿਰ ਇਹਨੂੰ ਰੱਦ ਕਰੋ ਪਰ ਫਿਰ ਵੀ ਮੈਂ ਲੋਕਾਂ ਨੂੰ ਕਹਿਣਾ ਚਾਹਣਾ ਲੋਕੋ ਜਿਹੜਾ ਇਹ ਕੰਮ ਹੋਇਆ ਨਾ ਸਾਰਾ ਇਹ ਜਿਹੜਾ ਤੁਹਾਡੇ ਜ਼ਮੀਨਾਂ ਨੇ ਗਿਆ ਜ਼ਮੀਨਾਂ ਨੂੰ ਬਚਾਇਆ ਸਿਰਫ ਔਰ ਸਿਰਫ ਕਿਸਾਨ ਜਿੱਥੇ ਬੰਦਿਆਂ ਨੇ ਬਚਾਇਆ ਸਿਰਫ ਔਰ ਸਿਰਫ ਕਿਸਾਨ ਜਿੱਥੇ ਬੰਦਿਆਂ ਨੇ ਬਚਾਇਆ ਮੇਰੀ ਜਿੰਨੇ ਪਿੰਡਾਂ ਦੇ ਵਿੱਚ ਮੈਂ ਲੈਂਡ ਪੁਲਿੰਗ ਦੀ ਨੀਤੀ ਬਾਰੇ ਬੋਲ ਕੇ ਆਂ ਸਭ ਤੋਂ ਵੱਧ ਮੈਂ ਇੱਕ ਚੀਜ਼ ਤੇ ਜ਼ੋਰ ਦਿੰਦਾ ਕਿ ਸਾਡੇ ਕਿਸਾਨ ਜਿੱਥੇ ਬੰਦਿਆਂ ਦੀ ਏਕਤਾ ਹੋਣੀ ਬੜੀ ਜ਼ਰੂਰੀ ਹੈ ਸਾਡੇ ਲੜਨ ਵਾਲੇ ਲੋਕਾਂ ਦੀ ਏਕਤਾ ਹੋਣੀ ਬੜੀ ਜ਼ਰੂਰੀ ਹੈ ਕਿਉਂਕਿ ਜਿਹੜੀਆਂ ਸਾਡੀਆਂ ਸਰਕਾਰਾਂ ਨੇ ਜਿਹੜੀਆਂ ਸਾਡੇ ਲੀਡਰਾਂ ਨੇ ਸਾਡੀ ਏਕਤਾ ਖਤਮ ਕਰਤੀ ਸਾਡੇ ਹਰ ਇੱਕ ਲੜਨ ਵਾਲੇ ਵਰਗ ਦੇ ਵਿੱਚ ਜਿਹੜੇ ਅਸੀਂ ਹੱਕਾਂ ਲਈ ਲੜਦੇ ਆਂ ਜਿਹੜੇ ਅਸੀਂ ਪੰਜਾਬ ਦੀ ਗੱਲ ਕਰਦੇ ਆਂ ਵੈਸੇ ਕੋ ਕਸਾਨ ਨੇ ਮਜ਼ਦੂਰ ਨੇ ਸਿੱਖ ਜਥੇਬੰਦੀਆਂ ਨੇ ਸਾਡੀ ਆਫਤ ਦੇ ਵਿੱਚ ਏਕਤਾ ਹੋਣੀ ਬੜੀ ਜ਼ਰੂਰੀ ਹੈ ਇਹ ਨੀਤੀ ਲਿਆਏ ਇਹ ਨੀਤੀ ਵਾਪਸ ਕਰ ਲੈਣਗੇ ਨੀਤੀਆਂ ਹੋਰ ਵੀ ਆਉਣਗੀਆਂ ਨੀਤੀਆਂ ਤੋਂ ਮਾੜੀਆਂ ਮਾੜੀਆਂ ਨੀਤੀਆਂ ਆਉਣਗੀਆਂ ਜਿਵੇਂ ਕਿ ਆਪਾਂ ਕਿਸਾਨੀ ਅੰਦੋਲਨ ਵਾਲੇ ਕਹਿ ਰਹੇ ਸੀਗੇ ਕਿ ਕਿਸਾਨੀ ਬਿਲਤਾ ਵਾਪਸ ਕਰਾਤੀ ਤੂੰ ਮਾੜੀਆਂ ਮਾੜੀਆਂ ਨੀਤੀਆਂ ਜਿਹੜੀਆਂ ਹੋਰ ਲੈ ਕੇ ਆਉਣਗੇ ਇਸ ਕਰਕੇ ਇਸ ਨੀਤੀਆਂ ਹੋਰ ਬੜੀਆਂ ਮਾੜੀਆਂ ਹੋਣਗੀਆਂ ਸਾਡੇ ਵਿੱਚ ਏਕਤਾ ਹੋਣੀ ਬੜੀ ਜ਼ਰੂਰੀ ਆ ਕਿਉਂਕਿ ਭਾਵੇਂ ਇਹ ਹੋ ਕੀ ਰਿਹਾ ਹੈ ਚੱਲ ਕੀ ਰਿਹਾ ਇਹ ਚੀਜ਼ ਚੱਲ ਰਹੀ ਹੈ ਇਹ ਕਿ ਜਿਹੜੇ ਇਹ ਸਾਰੇ ਦੇ ਸਾਰੇ ਹੱਥ ਟੋਕੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਲੋਕ ਬਣੇ ਹੋਏ ਨੇ ਕਿ ਜਿਹੜੀਆਂ ਸਰਕਾਰਾਂ ਨੇ ਆ ਇਹ ਚਾਹੁੰਦੇ ਨੇ ਕਿ ਪੰਜਾਬ ਨੂੰ ਖਾਲੀ ਕਰਨਾ ਇਹ ਚਾਹੁੰਦੇ ਨੇ ਪੰਜਾਬ ਦੀਆਂ ਜ਼ਮੀਨਾਂ ਦੇ ਉੱਪਰ ਕਾਬੂ ਹੋ ਕੇ ਪੰਜਾਬੀਆਂ ਨੂੰ ਵਿਹਲੇ ਕਰਨਾ ਕਿਉਂਕਿ ਸਾਡੇ ਨੌਜਵਾਨ ਮੇਰੇ ਇੱਕੋ ਹੀ ਇੱਥੇ ਜ਼ੋਰ ਲੱਗਿਆ ਹੋਇਆ ਹੈ ਮੇਰਾ ਜਿੰਨੇ ਵੀ ਮਾਪਰਾਵਾਂ ਨੂੰ ਨੌਜਵਾਨਾਂ ਨੂੰ ਮਿਲ ਰਹੇ ਆ ਜਿਨ੍ਹਾਂ ਨੂੰ ਵੀ ਮਿਲ ਰਿਹਾ ਮਰੇ ਇੱਥੇ ਇੱਕੋ ਹੀ ਜ਼ੋਰ ਲੱਗਿਆ ਹੋਇਆ ਕਿ ਚਲੋ ਠੀਕ ਆ ਅਸੀਂ ਕੰਮਕਾਰ ਕਰਨ ਲਈ ਬਾਹਰ ਆਇਆ ਆ ਭਰਾਵੋ ਪਰ ਪੱਕੇ ਪੈਰੀਂ ਅਸੀਂ ਆਪਣੇ ਪੰਜਾਬ ਨੂੰ ਨਾ ਛੱਡੀਏ ਕਿਉਂਕਿ ਜਿਹੜੇ ਸਰਕਾਰਾਂ ਦੇ ਨੀਤੀਆਂ ਨੇ ਚਾਹੁੰਦੀਆਂ ਨੇ ਕਿ ਨੌਜਵਾਨ ਬਾਹਰ ਜਾਣ ਜਿਹੜੇ ਇਹਨਾਂ ਦੇ ਜ਼ਮੀਨਾਂ ਨੇ ਇਹ ਜ਼ਮੀਨਾਂ ਉੱਪਰ ਲਿਆ ਕੇ ਬਾਹਰਲੇ ਬਾਹਰਲੇ ਕਾਬਜ਼ ਕਰਨੇ ਤੇ ਜਿਹੜੀ ਸਾਡੀ ਪੰਜਾਬੀਆਂ ਦੀ ਗਿਣਤੀ ਆ ਉਹ ਪੰਜਾਬ ਵਿੱਚੋਂ ਘਟਾ ਕੇ ਪੰਜਾਬੀਆਂ ਨੂੰ ਖਤਮ ਕਰਨਾ ਜਿਹੜੀ ਇਹ ਨੀਤੀ ਹੈ ਇਹਨਾਂ ਦੀ ਇੱਕ ਤਾਂ ਇੱਕ ਤਾਂ ਪੰਜਾਬੀਆਂ ਨੂੰ ਬਾਹਰ ਧੱਕਣਾ ਤਾ ਕਰਕੇ ਇਹਨਾਂ ਨੇ ਏਜੰਟਾਂ ਇੰਨੇ ਪੰਜਾਬ ਦੇ ਵਿੱਚ ਬਿਠਾਏ ਹੋਏ ਨੇ ਸਮਝੋ ਸਰਕਾਰਾਂ ਦੀ ਚਾਲ ਕੀ ਆ ਤੁਸੀਂ ਜਿਹੜੀ ਮੈਂ ਰੋਜ਼ ਰੋਲਾ ਪਾਉਣਾ ਕਿ ਏਜੰਟ ਠੱਗ ਰਹੇ ਨੇਗੇ ਏਜੰਟ ਏਜੰਟਾਂ ਦੇ ਉੱਪਰ ਕਾਰਵਾਈਆਂ ਕਿਉਂ ਨਹੀਂ ਹੁੰਦੀਆਂ ਸਮਝਣ ਵਾਲੀ ਗੱਲ ਆ ਕਿੰਨਾ ਪਿੱਟ ਪਿੱਟ ਕੇ ਸਾਡੇ ਨੌਜਵਾਨਾਂ ਦੇ ਉੱਪਰ ਪਰਚੇ ਪਿਆ ਜਾਂਦੇ ਨੇ ਪਰ ਉਹਨਾਂ ਦੇ ਉੱਪਰ ਕਾਰਵਾਈਆਂ ਕਿਉਂ ਨਹੀਂ ਹੁੰਦੀਆਂ ਕਿਉਂਕਿ ਇਹਨਾਂ ਨੇ ਸਰਕਾਰਾਂ ਨੇ ਬਿਠਾਏ ਹੋਏ ਨੇ ਆਪਣੇ ਬੰਦੇ ਕਿ ਪੰਜਾਬੀਆਂ ਨੂੰ ਬਾਹਰ ਧੱਕੋ ਪੰਜਾਬ ਨੂੰ ਵਿਹਲਾ ਕਰੋ ਪੰਜਾਬ ਨੂੰ ਪੈਸੇ ਨੌਜਵਾਨਾਂ ਨੂੰ ਪੈਸੇ ਤੋਂ ਲੁੱਟ ਕੇ ਕੰਗਾਲ ਕਰੋ ਜ਼ਮੀਨਾਂ ਖੋਹ ਕੇ ਕੰਗਾਲ ਕਰੋ ਇਹਨਾਂ ਦੀ ਨੀਤੀ ਆ ਭਰਾਵੋ ਇਸ ਕਰਕੇ ਇਹ ਵੀ ਨੀਤੀ ਦਾ ਇੱਕ ਹਿੱਸਾ ਦੂਜੀ ਨੀਤੀ ਉਹਨਾਂ ਦੀ ਪੈਸੇ ਕਮਾਉਣ ਦੀ ਸੀਗੀ ਕਰੋੜਾ ਰੁਪਿਆ ਇਸ ਨੀਤੀ ਦੇ ਵਿੱਚੋਂ ਪੈਸਾ ਇਕੱਠਾ ਕਰਨਾ ਸੀਗਾ ਤੇ ਪੰਜਾਬੀਆਂ ਨੂੰ ਬਾਹਰ ਧੱਕਣਾ ਤੇ ਪੰਜਾਬੀਆਂ ਨੂੰ ਵਿਹਲੇ ਕਰਨਾ ਮੇਰੀ ਸਾਰੇ ਇਸ ਵੀਡੀਓ ਨੂੰ ਸਾਂਝੀ ਜਰੂਰ ਕਰੀ ਜਾਣਾ ਜਿੰਨੇ ਵੀ ਤੁਸੀਂ ਭਰਾ ਇਸ ਲਾਈਵ ਨੂੰ ਦੇਖ ਰਹੇ ਹੋ ਪਲੀਜ਼ ਤੁਸੀਂ ਸਾਰਿਆਂ ਨੂੰ ਸ਼ੇਅਰ ਜਰੂਰ ਕਰੀ ਜਾਣਾ ਕਿਉਂਕਿ ਹੋਰ ਨੌਜਵਾਨਾਂ ਤੱਕ ਇਹ ਗੱਲ ਪਹੁੰਚੀ ਜਾਊ ਇਸ ਕਰਕੇ ਭਰਾਵੋ ਨੌਜਵਾਨ ਸਾਥੀਓ ਸਾਨੂੰ ਇਹ ਜਿਹੜੀ ਨੀਤੀਆਂ ਦਾ ਸਮਝਣ ਦੀ ਜ਼ਰੂਰਤ ਹੈ ਸਾਨੂੰ ਲੰਮੇ ਸਮੇਂ ਲਈ ਲੜਨਾ ਪੈਣਾ ਹੈ ਇਸ ਕਰਕੇ 20 ਤਰੀਕ ਨੂੰ ਸੋਨ ਲੋ ਧਿਆਨ ਨਾਲ 20 ਤਰੀਕ ਨੂੰ ਪਿੰਡ ਕੱਕੜਵਾਲ ਜ਼ਿਲ੍ਹਾ ਜਲੰਧਰ ਦੇ ਵਿੱਚ ਸਾਡੀਆਂ ਕਿਸਾਨ ਜੱਥੇਬੰਦੀ ਦੀ ਏਕਤਾ ਜਿਹੜੀ ਵੱਡੀ ਇੱਕ ਇੱਕ ਰੈਲੀ ਕਾਨਫਰੰਸ ਹੋ ਰਹੀ ਹੈ। ਉਸ ਰੈਲੀ ਦੇ ਵਿੱਚ ਮੁੱਖ ਮੰਗ ਆ ਵੀ ਇਹ ਤੇ ਇੱਕ ਤਾਂ ਮਾਫੀ ਮੰਗੋ ਇੱਕ ਨੋਟੀਫਿਕੇਸ਼ਨ ਵਿਧਾਨ ਸਭਾ ਦੇ ਵਿੱਚ ਲੈ ਕੇ ਆਓ ਜਿਹੜੀ ਲੈਂਡ ਪੂਲਿੰਗ ਦੀ ਨੀਤੀ ਆ। ਮੈਂ 20 ਤਰੀਕ ਨੂੰ ਸਾਰੇ ਹੀ ਭੈਣਾ ਭਰਾਵਾਂ ਨੂੰ ਬੇਨਤੀ ਕਰਦਾ ਹੋ ਸਕਦਾ ਮੈਨੂੰ ਲੱਗਦਾ ਮੈਂ 20 ਤਰੀਕ ਤੋਂ ਪਹਿਲਾਂ ਪਹਿਲਾਂ ਆ ਜਾ। ਤੁਸੀਂ ਸਾਰਿਆਂ ਨੇ ਜਿਹੜਾ ਕਿ ਉੱਥੇ ਉਸ ਕੱਕੜਵਾਲ ਪਿੰਡ ਦੇ ਵਿੱਚ ਤੁਸੀਂ ਆਪਾਂ ਸਾਰਿਆਂ ਨੇ ਇਕੱਠੇ ਹੋਣਾ। ਤੇ ਇਸ ਨੀਤੀਆਂ ਦਾ ਜਿਹੜੀਆਂ ਹੋਰ ਆਉਣ ਵਾਲੇ ਨੀਤੀਆਂ ਦਾ ਤਾਂ ਡਟ ਕੇ ਸੀ ਵਿਰੋਧ ਤਾਂ ਕਰ ਸਕਦੇ ਆ ਜੇਕਰ ਸਾਡੀ ਪੰਜਾਬ ਦੇ ਵਿੱਚ ਇਕਤਾ ਹੋਊਗੀ ਕੋਈ ਵੀ ਕਿਸਾਨ ਲੀਡਰ ਬਕਾਉ ਨਹੀਂ ਹੈਗਾ ਸਿਰਫ ਪਰ ਸਿਰਫ ਦਿਮਾਗ ਦੇ ਵਿੱਚ ਗੱਲ ਪਾਈ ਗਈ ਆ ਸਿਰਫ ਪਰ ਸਿਰਫ ਤੁਹਾਡੇ ਦਿਮਾਗ ਦੇ ਵਿੱਚ ਗੱਲ ਪਾਤੀ ਆ ਉਹ ਲੀਡਰ ਬਕਾਉ ਜੀ ਉਹ ਲੀਡਰ ਬਕਾਉ ਆ ਜਿਹੜਾ ਕਹਿੰਦਾ ਕੋਈ ਵੀ ਬੰਦਾ ਕਹਿੰਦਾ ਕਿ ਕਿਸਾਨ ਲੀਡਰ ਬਕਾਉ ਆ ਭਰਾਵੋ ਤੁਸੀਂ ਮੁਰੇ ਹੋ ਕੇ ਲੱਗ ਜਾਓ ਤੁਸੀਂ ਮੁਰੇ ਹੋ ਕੇ ਲੜਾਈਆਂ ਲੜ ਲਓ ਆ ਜਿਹੜੀ ਕਿੱਡੀ ਵੱਡੀ ਗੱਲ ਆ ਕਿ ਕਿਸਾਨ ਜਥੇਬੰਦੀਆਂ ਨੇ ਕਿੱਡਾ ਵੱਡਾ ਇਹਦੇ ਵਿੱਚ ਅਹਿਮ ਰੋਲ ਨਿਭਾਇਆ ਤਾਂ ਕਿਤੇ ਸਰਕਾਰਾਂ ਦੇ ਜਾ ਕੇ ਪ੍ਰਭਾਵ ਪਿਆ ਇਹ ਤਾਂ ਸਾਰੇ ਬਕਾਊ ਨੇ ਜਿਹੜੇ ਆ ਜਿਹੜੀਆਂ ਹੋਰ ਰਾਜਨੀਤਿਕ ਪਾਰਟੀਆਂ ਦੇ ਬੰਦੇ ਇਹ ਗੱਲ ਕਹਿ ਰਹੇ ਨੇਗੇ ਅ ਮੈਂ ਦੇਖ ਰਿਹਾ ਇਹਨਾਂ ਦੇ ਦੂਜਿਆਂ ਦੇ ਵੱਡੇ ਵੱਡੇ ਲੀਡਰਾਂ ਦੇ ਕਾਂਗਰਸ ਦੇ ਜਾਂ ਹੋਰਾਂ ਦੇ ਆਪਣਾ ਬਾਦਲ ਵਾਲਾਂ ਦੇ ਸਾਰਿਆਂ ਦੇ ਲੀਡਰਾਂ ਦੇ ਮੈਂ ਦੇਖ ਰਿਹਾ ਨਾ ਆਪਣੇ ਜਿਹੜੇ ਇਹਨਾਂ ਦੇ ਟਵੀਟ ਜਿਹਨਾਂ ਦੇ ਫੇਸਬੁਕ ਤੇ ਲਿਖ ਕੇ ਇਹਨਾਂ ਨੇ ਪਾਇਆ ਇਹਨਾਂ ਦੇ ਵੱਖ-ਵੱਖ ਮੈਂ ਬਿਆਨ ਦੇਖ ਰਿਹਾ ਕਿ ਦੇਖੋ ਜੀ ਅਸੀਂ ਲੈਂਡ ਪੂਲਿੰਗ ਦੀ ਨੀਤੀ ਵਾਪਸ ਕਰਾਤੀ ਤੁਸੀਂ ਨਹੀਂ ਵਾਪਸ ਕਰਵਾਈ ਵਾਪਸ ਲੋਕਾਂ ਦੇ ਏਕਤੇ ਏਕਤਾ ਦੇ ਨਾਲ ਤੇ ਕਿਸਾਨ ਜਥੇਬੰਦੀਆਂ ਦੇ ਜੋਰ ਨਾਲ ਹੋਈ ਆ ਜਿਹੜੀ ਕਿ ਮੈਂ ਬਾਰ ਬਾਰ ਇੱਕੋ ਹੀ ਗੱਲ ਪਿੱਟ ਰਿਹਾ ਕਿ ਭਰਾਵੋ ਇਸ ਕਰਕੇ ਸਾਨੂੰ ਉਹਨਾਂ ਦੀ ਕਦਰ ਕਰਨੀ ਸਾਨੂੰ ਇਕੱਠੇ ਹੋ ਕੇ ਰਹਿਣਾ ਬੜਾ ਜ਼ਰੂਰੀ ਆ ਪਿੱਛੇ ਜੇ ਬਹੁਤ ਵੱਡਾ ਇਹਨਾਂ ਨੇ ਪਵਾੜਾ ਪਵਾਇਆ ਇਹਨਾਂ ਨੇ ਜਥੇਬੰਦੀਆਂ ਦੇ ਵਿੱਚ ਹੁਣ ਇਸ ਮਸਲੇ ਨੂੰ ਲੈ ਕੇ ਜਦੋਂ ਜਥੇਬੰਦੀਆਂ ਇਕੱਠੀਆਂ ਹੋਈਆਂ ਹੁਣ ਕਿਵੇਂ ਪੜਕ ਤਨੇ ਵਾਪਸ ਮੁੜ ਮੁੜ ਕੇ ਪਹਿਲਾ ਨੀਤੀ ਲੈ ਆਏ ਸਮਝੋ ਇਸ ਕਾਰਨ ਪਹਿਲਾਂ ਤਾਂ ਇਹਨਾਂ ਨੇ ਕਿਸਾਨੀ ਅੰਦੋਲਨ ਜਿਹੜਾ ਆਪਾਂ ਦਿੱਲੀ ਦੇ ਵਿੱਚ ਲੜਾ ਸੀ ਉਦੋਂ ਤੋਂ ਲੈ ਕੇ ਇਹਨਾਂ ਨੇ ਇਸ ਤੋਂ ਬਾਅਦ ਕਿਸਾਨ ਜਿੱਥੇ ਬੰਦੇ ਨੂੰ ਪਾੜਿਆ ਸਾਰੇ ਕਿਸਾਨ ਜਿੱਥੇ ਬੰਦੇ ਪਾੜ ਗੀਆਂ ਹੁਣ ਇਹਨਾਂ ਨੇ ਦੇਖ ਲਿਆ ਵੀ ਹੁਣ ਲਿਆਓ ਵੀ ਉਹ ਤਾਂ ਚਲੋ ਜੀ ਅਸੀਂ ਉੱਥੋਂ ਬਿਲ ਤਾਂ ਇਹਨਾਂ ਨੇ ਕਿਵੇਂ ਨਾ ਕਿਵੇਂ ਕਰਕੇ ਰਫਾ ਦਫਾ ਕਰਤੇ ਤੇ ਇਸ ਤੋਂ ਬਾਅਦ ਹੁਣ ਆ ਨੀਤੀ ਲੈ ਕੇ ਆਓ ਇਸ ਤੋਂ ਬਾਅਦ ਫਿਰ ਫਿਰ ਜਿਹੜੀ ਨੀਤੀ ਜ਼ਮੀਨਾਂ ਖੋਣ ਦੀ ਲੈ ਕੇ ਆਏ ਵੀ ਹੁਣ ਕਿਸਾਨ ਲੀਡਰ ਪਾੜ ਗਏ ਜਿੱਥੇ ਬੰਦਿਆਂ ਦੀ ਕਿਸਾਨਾਂ ਦੀ ਏਕਤਾ ਬਿਲਕੁਲ ਨਹੀਂ ਰਹੀ ਕੋਈ ਮਜ਼ਦੂਰ ਜਿੱਥੇ ਬੰਦਿਆਂ ਦੀ ਏਕਤਾ ਨਹੀਂ ਰਹੀ ਸਾਰੇ ਮਜ਼ਦੂਰ ਕਿਸਾਨ ਸਾਰੇ ਪਾੜ ਗਏ ਵੀ ਹੁਣ ਨੀਤੀ ਜਿਹੜੀ ਲੈ ਕੇ आओ ਹੁਣ ਫਿਰ ਇਹ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਂਦੇ ਸੀਗੀ ਕਿਉਂਕਿ ਤੁਸੀਂ ਪਾੜ ਚੁੱਕੇ ਸੀ ਹੁਣ ਫਿਰ ਇਕੱਠੇ ਹੋਗੇ ਤੁਸੀਂ ਇਹ ਮੁੱਦੇ ਤੇ ਇਹ ਪਿੱਛੇ हट ਗਏ ਇਹ ਪਿੱਛੇ हट ਗਏ ਲੋਡ ਆ ਵੀ ਇਕੱਠੇ ਹੋਣ ਦੀ ਭਰਾਵੋ ਜਦੋਂ ਲੋਕ ਇਕੱਠੇ ਰਹਿਣਗੇ ਤਾਂ ਫਿਰ ਇਹ ਨੀਤੀਆਂ ਮੈਂ ਪਿੰਡਾਂ ਦੇ ਵਿੱਚ ਬੋਲਦਾ ਸੀਗਾ ਕਿ ਲੋਕ ਇਕੱਠੇ ਹੋਣੇ ਸ਼ੁਰੂ ਹੋਗੇ ਨੀਤੀ ਨੂਤੀ ਸਾਰੀ ਤੋੜ ਦਾਂਗੇ ਇਹਨਾਂ ਦੀ ਮਰੋੜ ਕੇ ਨਾ ਕਹੋਗੇ ਚਾ ਲੈ ਜਾਓ ਜਿਹੜੀ ਆਪਣੀ ਨੀਤੀ ਜਿੱਥੇ ਲੈ ਕੇ ਜਾਣੀ ਆ ਇਸ ਕਰਕੇ ਭੈਣੋ ਭਰਾਵੋ ਮੇਰੇ ਵੀਰੋ ਜਿੰਨੇ ਵੀ ਤੁਸੀਂ ਵਿਦੇਸ਼ਾਂ ਦੇ ਵਿੱਚ ਵਸਦੇ ਹੋ ਮੇਰੀ ਸਾਰਿਆਂ ਨੂੰ ਮੈਂ ਇੱਕੋ ਹੀ ਤੁਹਾਨੂੰ ਬਾਰ ਬਾਰ ਗੁਜਾਰਸ਼ ਕਰ ਰਿਹਾ ਕਿ ਆਪਣੇ ਘਰ-ਵਾਰ ਆਪਣੇ ਜ਼ਮੀਨਾਂ ਵੇਚ ਕੇ ਠੀਕ ਆ ਕੰਮਕਾਰ ਕਰ ਲਈ ਆਇਆ ਆਪਣੇ ਜ਼ਮੀਨਾਂ ਨਾਲ ਵਿੱਚੋਂ ਆਪਣੇ ਘਰ-ਵਾਰ ਨਾਲ ਵੇਚੋ ਕਿਉਂਕਿ ਜੇਕਰ ਤੁਹਾਡਾ ਆਲ ਨਾ ਬਣਿਆ ਹੋਊਗਾ ਤਾਂ ਜਿਵੇਂ ਪੰਛੀ ਚੋਗਾ ਚੋੱਕ ਕੇ ਵਾਪਸ ਮੁੜਦੇ ਨੇ ਨਾ ਤੁਸੀਂ ਆਪਣੇ ਆਲ ਨੇ ਨੂੰ ਵਾਪਸ ਮੁੜੋਗੇ ਜੇ ਤੁਸੀਂ ਆਪਣੇ ਆਲ ਨਹੀਂ ਢਾਲੇ ਜੇ ਤੁਸੀਂ ਆਪਣੇ ਆਲ ਨਹੀਂ ਖਰਾਬ ਕਰਲੇ ਫਿਰ ਤਾਂ ਤੁਹਾਡੀ ਪੰਜਾਬ ਕਿਵੇਂ ਮੁੜੋਗੇ ਭਰਾਓ ਤੁਸੀਂ ਦੱਸੋ ਜੇ ਪੰਜਾਬ ਨਹੀਂ ਮੁੜਦੇ ਫਿਰ ਤਾਂ ਤੁਹਾਡੀ ਆਸ ਹੀ ਖਤਮ ਹੋ ਜੂਗੀ ਵੀ ਕੀ ਕਰਾਂਗੇ ਯਾਰ ਪੰਜਾਬ ਜਾ ਕੇ ਆਪਣਾ ਕਿਹੜਾ ਉੱਥੇ ਘਰ ਆ ਆਪਣੀ ਕਿਹੜਾ ਉੱਥੇ ਜ਼ਮੀਨ ਆ ਇਸ ਕਰਕੇ ਭਰਾਵੋ ਚਾਹੇ ਸਾਨੂੰ 100 ਕਰੋੜ ਇੱਕ ਕਿਲੇ ਦਾ ਮਿਲੇ 100 ਕਰੋੜ ਤਾਂ ਵੀ ਨਹੀਂ ਵੇਚਣੀ ਕਿਉਂਕਿ ਮਾਂ ਦੀ ਕੋਈ ਕੀਮਤ ਹੀ ਨਹੀਂ ਹੈਗੀ ਭਰਾਵੋ ਜ਼ਮੀਨ ਦੀ ਕੋਈ ਕੀਮਤ ਹੀ ਨਹੀਂ ਹੈਗੀ ਭਰਾਵੋ ਅਸੀਂ ਕੀ ਇਹਦਾ ਮੁੱਲ ਲਾ ਸਕਦੇ ਆ ਇਸ ਕਰਕੇ ਜ਼ਮੀਨ ਸਾਡੀ ਮਾਂ ਹੈ ਇਹਨੂੰ ਆਪਾਂ ਕਿਸੇ ਵੀ ਕੀਮਤ ਤੇ ਨਹੀਂ ਵੇਚਣਾ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੋਰ ਨੀਤੀਆਂ ਲੈ ਕੇ ਦੋ ਭੈੜੀਆਂ ਨੀਤੀਆਂ ਲੈ ਕੇ ਆਉਣਗੇ ਕਿਉਂਕਿ ਇੱਕ ਪਿੱਛੇ ਹਟ ਜਾਂਦੇ ਨੇ ਤੇ ਦੋ ਨੀਤੀਆਂ ਹੋਰ ਲਿਆਉਣਗੇ ਇੱਕ ਨਿੱਕ ਨੀਤੀ ਪਿੱਛੇ ਵਾਲੀ ਤੇ ਦੋ ਨੀਤੀਆਂ ਹੋਰ ਲੈ ਕੇ ਆਉਣਗੇ ਇਸ ਕਰਕੇ ਜ਼ਰੂਰੀ ਹੈ ਕਿ ਜਿਹੜੀਆਂ ਹੋਰ ਨੀਤੀਆਂ ਲੈ ਕੇ ਆਉਣੀਆਂ ਉਹਦੇ ਪ੍ਰਤੀ ਜਾਗਰੂਤ ਰਹਿਣਾ ਇਕੱਠੇ ਰਹਿਣਾ ਤੇ ਲਾਮਬੰਦ ਰਹਿਣਾ ਤੇ ਜਿੰਨਾ ਮੇਰੀ ਬੇਨਤੀ ਹੈ ਨੌਜਵਾਨਾਂ ਨੂੰ ਖਾਸ ਕਰਕੇ ਕਿ ਲੜਨ ਵਾਲੇ ਲੋਕਾਂ ਨੂੰ ਕਦੇ ਵੀ ਬੁਕਾਉ ਨਾ ਕਿਹਾ ਕਰੋ ਬੁਕਾਉ ਹੈਗੇ ਨੇ ਸਾਡੇ ਰਾਜਨੀਤਿਕ ਲੀਡਰ ਜਿਨ੍ਹਾਂ ਨੇ ਸਾਡੇ ਤੇ ਰਾਜ ਕੀਤਾ ਰਾਜ ਕਰਕੇ ਸਾਡੀ ਪਿੱਠ 'ਚ ਸੁਰਾ ਮਾਰਿਆ ਸਾਡੇ ਹਿੱਤਾਂ ਨੂੰ ਸਾਡੇ ਹੱਕਾਂ ਨੂੰ ਵੇਚਿਆ ਵਕਾਊ ਉਹ ਨੇਗੇ ਨਾ ਕਿ ਵਕਾਊ ਇਹ ਨੇਗੇ ਜਿਹੜੀਆਂ ਜਿਹੜੀਆਂ ਇਹਨਾਂ ਦੇ ਗਲਤ ਨੀਤੀਆਂ ਬਣਾਉਂਦੇ ਨੇ ਨਾ ਪ੍ਰਤੀ ਉਹ ਲੜਦੇ ਨੇ ਇਹ ਵਕਾਊ ਨਹੀਂ ਹੈਗੇ ਵਕਾਊ ਇਹ ਨੇਗੇ ਜਿਹੜੇ ਜਿਹੜੇ ਸੱਤਾ ਦੇ ਵਿੱਚ ਇਹਨਾਂ ਕੋਲੇ ਪਾਵਰ ਆ ਪਾਵਰਾਂ ਦਾ ਗਲਤ ਇਸਤੇਮਾਲ ਕਰਕੇ ਸਾਡੇ ਪੰਜਾਬ ਨੂੰ ਵੇਚ ਦਿੰਦੇ ਨੇ ਵਕਾਊ ਇਹ ਨੇਗੇ ਇਸ ਕਰਕੇ ਸਮਝਣ ਦੀ ਜ਼ਰੂਰਤ ਆ ਕਿਉਂਕਿ ਇਹਨਾਂ ਨੇ ਤੁਹਾਡੇ ਦਿਮਾਗ ਦੇ ਵਿੱਚ ਗੱਲਾਂ ਪਾਉਣੀਆਂ ਨੇ ਇਹਨਾਂ ਦੇ ਆਈਟੀ ਸੈੱਲ ਨੇ ਇਹਨਾਂ ਦੇ ਫੇਸਬੁੱਕ ਪੇਜਾਂ ਨੇ ਇਹਨਾਂ ਦੇ ਵਪਾਰੀ ਦਲਾਲ ਬੰਦਿਆਂ ਨੇ ਆਹ ਬਕਾਊ ਆ ਜੀ ਆਹ ਬਕਾਊਗਾ ਜੀ ਇਹ ਦਲਾਲ ਕੀ ਕਰਨ ਵਾਲੇ ਬੰਦੇ ਨੇ ਇਸ ਕਰਕੇ ਭਰਾਵੋ ਮੇਰੇ ਵੀਰੋ ਮੇਰੇ ਭਰਾਵੋ ਏਕਤਾ ਦੀ ਗੱਲ ਤੇ ਸਾਰੀਆਂ ਸਰਬਸਾਂਝੀ ਗੱਲਬਾਤ ਨੂੰ ਲੈ ਕੇ ਆਪਾਂ ਸਾਰਿਆਂ ਦੀ ਹੀ ਬੇਨਤੀ ਆ ਵੀ ਆਪਾਂ ਇਹਨਾਂ ਦਾ ਡਟ ਕੇ ਵਿਰੋਧ ਕਰੀਏ ਭਰਾਵੋ ਤੇ ਹੁਣ ਜਿਹੜੀ ਕਿ ਮੈਂ ਤੁਹਾਨੂੰ ਗੱਲ ਕੀਤੀ ਆ ਵੀ 20 ਤਰੀਕ ਨੂੰ ਆਪਣਾ ਵੱਡਾ ਇਕੱਠਾ ਕਿ ਆਪਣਾ ਪਿੰਡ ਕੱਕੜਵਾਲ ਜ਼ਿਲ੍ਹਾ ਜਲੰਧਰ ਦੇ ਵਿੱਚ ਸਾਰੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਦਾ ਕ੍ਰਾਂਤੀਕਾਰੀ ਜਥੇਬੰਦੀ ਦੀ ਗੱਲ ਕਰੀਏ ਆਪਣਾ ਜਥੇਬੰਦੀਆਂ ਦੀ ਸਿੱਧੂਪੁਰ ਦੀ ਗੱਲ ਕਰੀਏ ਤੇ ਅੱਜ ਕਿਰਤੀ ਕਿਸਾਨ ਯੂਨੀਅਨ ਦੀ ਗੱਲਬਾਤ ਕਰੀਏ ਜਿਨ੍ਹਾਂ ਨੇ ਕਿ ਦੇਖਿਆ ਹੋਣਾ ਤੁਸੀਂ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕਿੰਨਾ ਵੱਡਾ ਮੋਟਰਸਾਈਕਲ ਰੋਡ ਸ਼ੋਅ ਕਰਿਆ ਤੇ ਆਪਣਾ ਅਗਰਾਹਾ ਜਥੇਬੰਦੀ ਦੀ ਗੱਲਬਾਤ ਕਰੀਏ ਕਾਦੀਆਂ ਜਥੇਬੰਦੀ ਦੀ ਗੱਲ ਕਰੀਏ ਡਕਾਉਂਦਾ ਜਥੇਬੰਦੀ ਦੀ ਗੱਲਬਾਤ ਕਰੀਏ ਤੇ ਆਪਣਾ ਗੱਲਬਾਤ ਕਰੀਏ ਰਾਜੇਵਾਲ ਜੱਥੇਬੰਦੀ ਦੀ ਗੱਲਬਾਤ ਕਰੀਏ ਤੇ ਆਪਣਾ ਹੋਰ ਜਿੰਨੀਆਂ ਵੀ ਸਾਡੀਆਂ ਸਤਕਾਰਯੋਗ ਜੱਥੇਬੰਦੀਆਂ ਨੇਗੀਆਂ ਕਿਹਨਾਂ ਦਾ ਨੌਂ ਦਿਮਾਗ ਦੇ ਵਿੱਚੋਂ ਬਿਸਰ ਜਾਂਦਾ ਹੈ ਇਹ ਸਾਰੀਆਂ ਇਹ ਜੱਥੇਬੰਦੀਆਂ ਇਕੱਠੀਆਂ ਹੋ ਕੇ ਜਿਹੜੀ ਪੰਜਾਬ ਦੇ ਲਈ ਲੜਾਈ ਲੜ ਰਹੀਆਂ ਨੇਗੀਆਂ ਤੇ 20 ਤਰੀਕ ਨੂੰ ਵੱਡਾ ਕੱਟ ਜਿਹੜਾ ਪਿੰਡ ਕੱਕੜਾਲ ਦੇ ਵਿੱਚ ਕੀਤਾ ਜਾ ਰਿਹਾ ਭਰਾਵੋ ਜੱਥੇਬੰਦੀਆਂ ਜਿੰਨੀਆਂ ਹੋਣਗੀਆਂ ਉਹਨਾਂ ਦਾ ਫਾਇਦਾ ਹੀ ਆ ਜਿੰਨੇ ਉਹਨਾਂ ਦੇ ਆਗੂ ਹੋਣਗੇ ਉਹਨਾਂ ਦਾ ਫਾਇਦਾ ਹੀ ਆ ਫਾਇਦਾ ਕੀ ਆ ਭਰਾਵੋ ਕਿਉਂਕਿ ਹੁਣ ਇੱਕ ਪੁਲਿਸ ਥਾਣਾ ਹੁੰਦਾ ਉਹਦੇ ਵਿੱਚ ਇੱਕ ਐਸਐਚਓ ਹੁੰਦਾ ਥੱਲੇ ਤਾਂ ਕਿੰਨੇ ਕੰਮ ਕਰਦੇ ਹੁੰਦੇ ਨੇ ਐਸਐਚਓ ਦੇ ਉੱਪਰ ਇੱਕ ਡੀਐਸਪੀ ਹੁੰਦਾ ਇੱਕ ਡੀਐਸਪੀ ਕੋਲੇ ਕਿੰਨੇ ਥਾਣੇ ਹੁੰਦੇ ਨੇਗੇ ਡੀਐਸਪੀ ਦੇ ਉੱਪਰ ਐਸਪੀ ਹੁੰਦਾ ਐਸਐਸਪੀ ਹੁੰਦਾ ਇਸ ਕਰਕੇ ਜਿੰਨੀਆਂ ਜੱਥੇ ਜਦੋਂ ਉਹ ਦੇਖਿਆ ਨਾ ਵੀ ਫੌਜਾਂ ਟੋਕੜੀਆਂ ਹੁੰਦੀਆਂ ਨੇਗੇ ਜਿਹੜੀਆਂ ਜੰਗਾਂ ਦੇ ਵਿੱਚ ਉਹਨਾਂ ਦੇ ਅਲੱਗ-ਅਲੱਗ ਸੂਬੇਦਾਰ ਹੁੰਦੇ ਨੇਗੇ ਅਲੱਗ-ਅਲੱਗ ਉਹਨਾਂ ਦੇ ਕਮਾਂਡਰ ਹੁੰਦੇ ਨੇਗੇ ਇਸ ਕਰਕੇ ਜਿੰਨੀਆਂ ਜੱਥੇਬੰਦੀਆਂ ਦੇ ਉੱਪਰ ਜੱਥੇਬੰਦੀ ਉਹਨਾਂ ਦਾ ਚੰਗਾ ਹੀ ਆ ਪਰ ਜਿਹੜੀ ਵੀ ਕੋਈ ਵੀ ਜਿਹੜਾ ਇੱਕ ਮੁੱਦਾ ਪੰਜਾਬ ਲਈ ਮਾਰੂਗਾ ਉਹ ਤੇ ਇਕੱਠੀਆਂ ਹੋਣੀਆਂ ਜਿਵੇਂ ਕਿ ਹੁਣ ਇਕੱਠੀਆਂ ਹੋਈਆਂ ਨੇ ਬਹੁਤ ਚੰਗਾ ਹੋਇਆ ਕਿ ਜੱਥੇਬੰਦਿਆ ਸਾਰੇ ਇਕੱਠੀਆਂ ਹੋਏ ਨੇ ਤੇ ਜ਼ਮੀਨ ਬਚਾ ਲਈ ਆਉਣ ਵਾਲੇ ਸਮੇਂ ਦੇ ਵਿੱਚ ਨਾ ਅਸੀਂ ਕਿਸੇ ਫੈਕਟਰੀ ਨੂੰ ਜ਼ਮੀਨ ਦੇਣੀ ਆ ਨਾ ਅਸੀਂ ਕਿਸੇ ਸੜਕ ਨੂੰ ਜ਼ਮੀਨ ਦੇਣੀ ਆ ਨਾ ਅਸੀਂ ਕਿਸੇ ਹੋਰ ਚੀਜ਼ ਨੂੰ ਜ਼ਮੀਨ ਦੇਣੀ ਆ ਕਿਉਂਕਿ ਅਸੀਂ ਪੰਜਾਬ ਦੀ ਧਰਤੀ ਉੱਪਰ ਖੇਤੀ ਹੀ ਕਰਨੀ ਆ ਅਸੀਂ ਖੇਤੀ ਤੋਂ ਇਲਾਵਾ ਹੋਰ ਕੁਝ ਨਹੀਂ ਕਰਨਾ ਸਾਨੂੰ ਖੇਤੀ ਪਿਆਰੀ ਆ ਸਾਨੂੰ ਬਾਬੇ ਨਾਨਕ ਨੇ ਕਿੱਤਾ ਦਿੱਤਾ ਕਿਉਂਕਿ ਜਿਹੜੇ ਜਿਹੜੇ ਕਿਤੇ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਉੱਤਮ ਕਹਿਤਾ ਹੋਵੇ ਉਸ ਕਿਤੇ ਤੋਂ ਉੱਪਰ ਹੋਰ ਕਿਤੇ ਕਿਤਾ ਕਿਵੇਂ ਹੋਰ ਉੱਪਰ ਹੋ ਸਕਦਾ ਗੁਰੂ ਨਾਨਕ ਦੇਵ ਪਾਤਸ਼ਾਹ ਮਾਰੇ ਨੇ ਸਾਨੂੰ ਬਾਣੀ ਦਿੱਤੀ ਆ ਬਾਣੀ ਦੇ ਨਾਲ ਨਾਲ ਸਾਨੂੰ ਕਿਰਤ ਕਰਨ ਲਈ ਖੇਤੀ ਦਿੱਤੀ ਆ ਵੀ ਕਿਰਤ ਕਰੋ ਨਾਮ ਜਪੋ ਵੰਡ ਛਕੋ ਤੁਸੀਂ ਦੇਖੋ ਜੇ ਅਸੀਂ ਹੋਰਾਂ ਚੀਜ਼ਾਂ ਦੇ ਵਿੱਚ ਭੱਜਾਂਗੇ ਫੈਕਟਰੀਆਂ ਲਾਉਣੀਆਂ ਨੇ ਅਸੀਂ ਉਹ ਲਾਉਣੀਆਂ ਨੇ ਸਾਡਾ ਵਾਤਾਵਰਨ ਵੀ ਖਰਾਬ ਹੋਊ ਸਾਡਾ ਪਾਣੀ ਵੀ ਖਰਾਬ ਹੋਊ ਸਾਡੀ ਧਰਤੀ ਮਾਂ ਵੀ ਖਰਾਬ ਹੋਊ ਸਾਡੀ ਹਵਾ ਵੀ ਖਰਾਬ ਹੋਊਗੀ ਜੇਕਰ ਅਸੀਂ ਉਹਨਾਂ ਚੀਜ਼ਾਂ ਵਿੱਚ ਭੱਜਾਂਗੇ ਇੱਥੇ ਮੈਂ ਪੂਰੇ ਯੂਰਪ ਦੇ ਵਿੱਚ ਘੁੰਮ ਰਿਹਾ ਇੱਥੇ ਹਵਾ ਦੇਖ ਲਓ ਇੰਨੀ ਸ਼ੁੱਧ ਹਵਾ ਹੈ ਇੱਥੇ ਪਾਣੀ, ਮਿੱਟੀ, ਕਿੰਨੀ ਗ੍ਰੀਨਰੀ ਆ ਕਿੰਨੇ ਉਹ ਚੀਜ਼ਾਂ ਨੂੰ ਸਾਹਮਣੇ ਰੱਖਿਆ ਹੋਇਆ। ਤਿੰਨ ਤਿੰਨ 100 ਸਾਲ ਪੁਰਾਣੇ ਘਰ ਨੇ, ਤਿੰਨ ਤਿੰਨ 100 ਸਾਲ ਪੁਰਾਣੇ ਘਰ। ਆ ਸਾਨੂੰ ਮੈਂ ਇੱਧਰ ਦਿਖਾ ਦੂੰ ਤੁਸੀਂ ਨਿਗਾਹ ਮਾਰ ਲਿਓ ਕਿ ਆ ਜਿੱਥੇ ਮੈਂ ਬੈਠਾ ਨਾ ਇੱਧਰ ਸਾਰੇ ਘਰ ਨੇ ਜਿਹੜੇ ਤਿੰਨ ਤਿੰਨ 100 ਸਾਲ ਪੁਰਾਣੇ ਘਰ ਨੇਗੇ। ਤਿੰਨ ਤਿੰਨ 100 ਸਾਲ ਪੁਰਾਣੇ ਘਰ ਇੱਧਰ ਥੋੜੇ ਇੱਧਰ ਥੋੜੀ ਇਹ ਥੋੜਾ ਇਹ ਥੋੜੇ ਹੈਵੀ ਹੋਣਗੇ 50 500 ਸਾਲ ਪੁਰਾਣੇ ਤਾਂ। ਪਰ ਜਿਹੜਾ ਇਦੂ ਪਿੱਛੇ ਜਗ੍ਹਾ ਨਾਲ ਤਿੰਨ ਤਿੰਨ 100 ਸਾਲ ਪ ਕਿ ਇਹ ਸਾਨੂੰ ਇਹ ਕਿ ਉਹਨਾਂ ਡਿਵੈਲਪਮੈਂਟਾਂ ਕਰਤਿਆਂ ਜੇ ਉਹ ਕਰਤਿਆਂ ਜੀ ਇਹ ਸਿਰਫ ਇਹਨਾਂ ਦੇ ਪੈਸੇ ਕਮਾਉਣ ਦੀ ਨੀਤੀ ਹੁੰਦੀ ਆ ਇਸ ਕਰਕੇ ਭਰਾਵੋ ਅਸੀਂ ਖੇਤੀ ਕਰਨੀ ਆ ਪੰਜਾਬ ਦੀ ਧਰਤੀ ਉੱਪਰ ਉੱਪਰ ਪੂਰੀ ਦੁਨੀਆ ਨੂੰ ਅਨਾਜ ਦੀ ਜ਼ਰੂਰਤ ਆ ਅਸੀਂ ਖੇਤੀ ਤੋਂ ਇਲਾਵਾ ਅਸੀਂ ਫੈਕਟਰੀਆਂ ਲਾ ਕੇ ਕੈਮੀਕਲ ਪਾ ਕੇ ਅਸੀਂ ਆਪਣਾ ਪਾਣੀ ਨਹੀਂ ਬਰਬਾਦ ਕਰਨਾ ਅਸੀਂ ਆਪਣੀ ਹਵਾ ਨਹੀਂ ਬਰਬਾਦ ਕਰਨੀ ਸੀ ਆਪਣੀ ਧਰਤੀ ਮਾਂ ਨਹੀਂ ਬਰਬਾਦ ਕਰਨੀ ਜੇ ਸਰਕਾਰਾਂ ਕੋਲੇ ਨੀਤੀਆਂ ਚੰਗੀਆਂ ਹੋਣ ਨਾ ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤਰ ਰੱਜ ਕੇ ਪੰਜਾਬ ਦੇ ਵਿੱਚ ਖਾ ਸਕਦੇ ਨੇ ਰੱਜ ਕੇ ਤੁੱਕੇ ਜਮੀਨ ਨਾ ਪਜਾਓ ਪੰਜਾਬ ਦੀ ਪਜਾਊਗਾ ਜੇ ਨੀਤੀਆਂ ਚੰਗੀਆਂ ਬਣਾਇਆ ਹੁਣ ਖੇਤੀਬਾੜੀ ਬਾਰੇ ਨੀਤੀਆਂ ਲੈ ਕੇ ਆਓ ਜਿਹੜੇ ਨੀਤੀਆਂ ਲੈ ਕੇ ਆ ਰਹੇ ਹੋ ਤੁਸੀਂ ਖੇਤੀਬਾੜੀ ਬਾਰੇ ਤਾਂ ਨੀਤੀਆਂ ਕੀ ਲੈ ਕੇ ਆਉਣਾ ਤੁਸੀਂ ਉਹਨਾਂ ਨੂੰ ਖੋ ਕੇ ਹੋਰ ਨੀਤੀਆਂ ਲੈ ਕੇ ਆ ਰਹੇ ਹੋ ਇਸ ਕਰਕੇ ਜੇ ਸਾਡੀ ਖੇਤੀ ਨੂੰ ਡਿਵੈਲਪਮੈਂਟ ਕਰੋਗੇ ਸਾਡੀਆਂ ਫਸਲਾਂ ਦੀ ਜਿਹੜੀ ਵੱਖ-ਵੱਖ ਤੁਸੀਂ ਉੱਥੇ ਦੋਨਾਂ ਦੇ ਬੀਜਣ ਦੇ ਵਿੱਚ ਅਸੀਂ ਸਾਡੀ ਹੋਰ ਜਿਹੜਾ ਖੇਤੀਬਾੜੀ ਚੱਕਰ ਸਾਡਾ ਚੱਲੇ ਨਾ ਵੱਖ-ਵੱਖ ਫਸਲਾਂ ਬੀਜੀਏ ਹੋਰ ਜਿਹੜੀ ਕਿਸਾਨਾਂ ਦੀ ਆਮਦਨ ਵਧੇ ਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ ਤੇ ਇਹ ਜਿਹੜੀਆਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਤੁਸੀਂ ਸਾਡਾ ਜਿਹੜਾ ਕਿ ਅਨਾਜ ਆ ਜਿੱਕਰ ਸਾਡੀਆਂ ਹੋਰ ਫਸਲਾਂ ਹੋਣਗੀਆਂ ਤਾਂ ਟ੍ਰਾਂਸਪੋਰਟ ਦਾ ਕੰਮ ਕਿੰਨਾ ਮਜ਼ਦੂਰਾਂ ਦੇ ਮਜ਼ਦੂਰਾਂ ਦੇ ਪੁੱਤਾਂ ਨੂੰ ਮਿਲੂਗਾ ਇਹ ਨੀਤੀਆਂ ਜਿਹੜੀਆਂ ਪੰਜਾਬ ਪਰ ਤੇ ਬਣਾਉਣੀਆਂ ਚਾਹੀਦੀਆਂ ਨੇ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿੰਨੇ ਵੀ ਜਾਣਿਆਂ ਨੇ ਤੁਸੀਂ ਗੱਲਬਾਤ ਸੁਣੀ ਤੇ ਮੇਰੀ ਇਹੀ ਬੇਨਤੀ ਆ ਭਰਾਵੋ ਕਿ ਆਪਣਾ ਜਿਹੜਾ ਸਾਰਾ ਸ਼ੇਰਾ ਕਿਸਾਨ ਜਿੱਥੇ ਬੰਦਿਆਂ ਨੂੰ ਜਾਂਦਾ ਤੇ ਜਿਨ੍ਹਾਂ ਨੇ ਇਹ ਲੜਾਈ ਲੜ ਕੇ ਇਸ ਨੀਤੀ ਨੂੰ ਪਿੱਛੇ ਧੱਕਿਆ ਹੁਣ ਕਿਸਾਨ ਜਥੇਬੰਦਿਆਂ ਦੀ ਕੋਈ ਮੰਗ ਆ 20 ਤਰੀਕ ਨੂੰ ਜਿਹੜਾ ਵੱਡਾ ਇਕੱਠਾ ਹੈ ਕਿ ਨੋਟੀਫਿਕੇਸ਼ਨ ਲਿਆ ਕੇ ਵਿਧਾਨ ਸਭਾ ਦੇ ਵਿੱਚ ਲੈ ਕੇ ਆਵੇ ਪੰਜਾਬ ਸਰਕਾਰ ਨਹੀਂ ਫਿਰ ਅਸੀਂ ਵੱਡਾ ਸੰਘਰਸ਼ ਜਾਰੀ ਰੱਖਾਂਗੇ ਇਸ ਸੰਘਰਸ਼ ਨੂੰ ਹੋਰ ਵੱਡਾ ਕਰਾਂਗੇ ਤੇ ਜੇਕਰ ਨਹੀਂ ਨੋਟੀਫਿਕੇਸ਼ਨ ਲਿਆ ਕੇ ਨੂੰ ਰੱਦ ਕਰਦੀ ਇਹ ਮੰਗ ਆ ਇਸ ਕਰਕੇ 20 ਤਰੀਕ ਨੂੰ ਵੱਡਾ ਇਕੱਠ ਪਿੰਡ ਕੱਕੜਡਾਲ ਜਲੰਧਰ ਦੇ ਵਿੱਚ ਹੋ ਰਿਹਾ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ